ਹਾਈਵੇ ਦੇ ਉੱਤੇ ਵੱਢ ਦਿੱਤਾ ਇੱਕ ਵਿਅਕਤੀ। ਦੱਸਦੀ ਹੈ ਕਿ ਚਾਰ ਗੱਡੀਆਂ ਭਰ ਭਰ ਕੇ ਆਈਆਂ ਵਿਅਕਤੀ ਦੀਆਂ, ਉਹਨਾਂ ਵੱਲੋਂ ਕਿਸੇ ਦੇ ਹੱਥ ਦਾਤਰ ਸੀ, ਕਿਰਪਾਨਾਂ ਸੀ, ਤਾਂ ਉਹਦੇ ਵੱਲੋਂ ਬੇਰਹਿਮੀ ਦੇ ਨਾਲ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਗੁੱਜਰ ਭਾਈਚਾਰੇ ਤੋਂ ਸੰਬੰਧਿਤ ਇਹ ਵਿਅਕਤੀ ਸੀਗਾ, ਜਿਸ ਨੂੰ ਰਸਤੇ 'ਚ ਘੇਰ ਕੇ ਜਿਹੜਾ ਬੁਰੀ ਤਰ੍ਹਾਂ ਵੱਢ ਦਿੱਤਾ ਗਿਆ, ਇੱਥੋਂ ਤੱਕ ਕਿ ਉਸਦੀ ਸਾਹ ਰਗ ਵੀ ਜਿਹੜੀ ਵੱਢ ਦਿੱਤੀ ਗਈ। ਪਰ ਲੇਕਿਨ ਵਿਅਕਤੀ ਦੀ ਦਲੇਰੀ ਹੀ ਇੰਨੀ ਸੀਗੀ ਕਿ ਉਹ ਉੱਠ ਕੇ ਆਪਣੇ ਆਪ ਜਿਹੜਾ ਆ ਉਹ ਮਦਦ ਵਾਸਤੇ ਆਉਂਦਾ ਆ ਸੜਕ ਦੇ ਉੱਤੇ, ਤਾਂ ਲੋਕਾਂ ਵੱਲੋਂ ਉਸ ਦੀ ਮਦਦ ਵੀ ਕੀਤੀ ਜਾਂਦੀ ਹੈ, ਤਾਂ ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤਾਂ ਜਦੋਂ ਤੱਕ ਹਸਪਤਾਲ ਪਹੁੰਚਦਾ ਹੈ ਤਾਂ ਜਾਂਦੇ ਹੀ ਉਸ ਨੂੰ ਜਿਹੜਾ ਡਾਕਟਰਾਂ ਵੱਲੋਂ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਪਰ ਆਪਣੇ ਆਪ ਦੇ ਵਿੱਚ ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਐਡੀ ਵੀ ਕਿਹੜੀ ਦੁਸ਼ਮਣੀ ਆ ਗਈ ਸੀ ਕਿ ਇੰਨੀ ਬੇਰਹਿਮੀ ਦੇ ਨਾਲ ਜਿਹੜਾ ਇਸ ਵਿਅਕਤੀ ਦਾ ਕਤਲ ਕਰ ਦਿੱਤਾ। ਤਾਂ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਮੇਰੇ ਭਾਈ ਨੂੰ ਵੱਢ ਕੇ ਸੁੱਟ ਗਏ।
ਨਾਂ ਕੀ ਸੀ ਉਹਦਾ ਜੀ ਦਾ?
ਹਰੀਮ।
ਹਰੀਮ ਜੀ।
ਹਰੀਮ ਉਹਦਾ ਨਾਂ।
ਕਿੰਨੀ ਉਮਰ ਸੀ ਸਰ ਇਹਨਾਂ ਦੀ?
ਮੇਰੇ ਭਾਈ ਦੀ
ਹੈ ਜੀ?
50 ਸਾਲ ਉਮਰ ਹੈ ਮੇਰੇ ਭਾਈ ਦੀ।
ਹੂੰ
ਕਿੰਨੇ ਬੱਚੇ ਜੀ ਉਹਦੇ?
ਚਾਰ ਮੁੰਡੇ ਨੇ।
ਹੂੰ ਕੋਈ
ਜਦੋਂ ਬੰਦੇ ਆਏ ਜੀ, ਉਹਨੇ ਆ ਕੇ ਲਲਕਾਰੇ ਲੁਕੇ ਮਾਰੇ ਫਿਰ ਆ ਕੇ?
ਹਾਂਜੀ।
ਉਹਨਾਂ ਕਿਸ ਚੀਜ਼ ਨਾਲ ਵੱਢਿਆ ਜੀ ਫਿਰ?
ਮੈਂ ਕਿਹਾ ਲੈ ਕੇ ਦੌੜੇ, ਗੱਡੀਆਂ ਲੈ ਕੇ ਦੌੜੇ।
ਦਾਤਰ ਸੀ ਨਾਲ, ਨਾਲ ਕਿਰਪਾਨਾਂ ਲਈਆਂ ਸੀ, ਇੱਕ ਉਹਨਾਂ ਕੋਲ ਪਿਸਤੌਲ ਸੀ ਨਾਲ।
ਹੂੰ ਅੱਛਾ ਅੱਛਾ, ਪੁਲਿਸ ਮੌਕੇ ਤੇ ਪਹੁੰਚੀ ਸਰ?
ਪੁਲਿਸ ਬਾਅਦ ਵਿੱਚ ਪੁੱਜੀ ਹੈ ਜਨਾਬ, ਲੇਟ, ਉਸ ਤੋਂ ਬਾਅਦ ਲੇਟ ਆਈ।
ਜਦੋਂ ਤੁਸੀਂ ਦੱਸਿਆ ਫਿਰ ਆ ਗਈ ਪੁਲਿਸ?
ਹਾਂਜੀ, ਪੁਲਿਸ ਵੀ ਆ ਗਈ ਸਰ।
ਇੱਥੇ ਤੁਸੀਂ ਲੈ ਕੇ ਆਏ ਫਿਰ ਇੱਥੇ ਡਾਕਟਰਾਂ ਨੇ ਕੋਈ ਕਿਹਾ ਵੀ ਮ੍ਰਿਤਕ ਐਲਾਨ ਤਾ?
ਡਾਕਟਰ ਸਾਹਿਬ ਕਹਿੰਦੇ ਵੀ ਹੁਣ ਕੀ ਪਤਾ ਕਰਨਗੇ ਕੁਛ। ਅਸੀਂ ਜਨਾਬ ਪਰਚਾ ਲਵਾਉਣਾ ਚਾਹੁੰਦੇ, ਇਨਸਾਫ ਹੋਣਾ ਚਾਹੀਏ ਜਨਾਬ। ਬਹੁਤ ਬੇਅਦਬੀ ਹੋ ਗਈ ਸਾਡੇ ਨਾਲ।
ਅੱਛਾ ਜੀ।
ਹਾਂਜੀ, ਰੋਡ ਦੇ ਵਿੱਚ ਵੱਢ ਦਿੱਤਾ ਜਨਾਬ, ਬੇਅਦਬੀ ਹੋ ਗਈ ਬਹੁਤ।
ਸ਼ਰੇਆਮ ਰੋਡ ਤੇ ਬੰਦਾ ਵੱਢਿਆ ਗਿਆ ਜੀ। ਪੰਜਾਬ ਹੈ, ਕੋਈ ਯੂਪੀ ਥੋੜਾ ਜੀ।
ਪੰਜਾਬ ਸਰਕਾਰ ਤੋਂ ਅਸੀਂ ਇਨਸਾਫ ਚਾਹੁੰਦੇ ਹਾਂ, ਸਾਨੂੰ ਇਨਸਾਫ ਮਿਲੇ।
ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ?
ਪੁਲਿਸ ਆ ਗਈ ਸੀ ਬਾਅਦ ਚ, ਉੱਥੇ ਹੈ ਨਹੀਂ ਸੀ ਉਸ ਵੇਲੇ ਮੌਕਾ।
ਜੀ ਸਰ।
ਸ਼ਰੇਆਮ ਦਿਨੇ ਦੁਪਹਿਰੀ ਵੱਢ ਕੇ ਗਈਆਂ, 4 ਗੱਡੀਆਂ ਬੰਦਿਆਂ ਦੇ ਆਏ ਆ ਜੀ।
ਸੜਕ ਦੇ
ਅੱਗੇ ਸਾਨੂੰ ਧਮਕੀਆਂ ਦਿੰਦੇ ਸੀ, ਸਾਡੇ ਕੋਲ ਅੱਗੇ ਹਾਈ ਕੋਰਟ ਦੇ ਕਾਗਜ਼ ਬਣੇ ਹੋਏ ਆ।
ਸੜਕ ਦੇ ਉੱਪਰ ਹੋਇਆ ਇੱਕ ਜਿੱਥੇ ਤੁਹਾਡਾ ਡੇਰਾ ਹੈਗਾ ਸ਼ੰਭੂ?
ਸੜਕ ਦੇ ਉੱਪਰ ਵੱਢ ਕੇ ਗਿਆ ਦਿਨੇ ਦੁਪਹਿਰੀ। ਸਾਡੇ ਡੇਰੇ ਤੋਂ ਥੋੜ੍ਹਾ ਅੱਗੇ ਜਾ ਕੇ ਆ।
ਕਿੱਥੇ ਗਿਆ ਤੁਹਾਡਾ ਡੇਰਾ ਹੈ ਕਿੱਥੇ ਗਿਆ?
ਸਾਡਾ ਡੇਰਾ ਸ਼ੰਭੂ ਪੁਲਿਸ ਵਾਲੇ ਆ।
ਸਰ ਜੀ, ਤੁਹਾਡੇ ਖੂਨ ਨਾਲ ਲੱਥਪੱਥ ਕੱਪੜੇ ਹੋਏ ਵੇ ਪਏ ਹੈਗੇ ਆ, ਤੁਸੀਂ ਚੱਕ ਕੇ ਲਏ ਸੀਗੇ ਜੀ?
ਹਾਂਜੀ, ਮੈਂ ਚੱਕਿਆ ਉੱਥੋਂ ਜਾ ਕੇ।
ਤਾਂ ਕਾਹਦੇ ਨਾਲ ਉਹਨਾਂ ਨੇ ਵੱਢਿਆ ਸੀਗਾ ਉਹਨਾਂ ਨੂੰ ਜੀ?
ਉੱਤੇ ਵੀਰੇ ਦਾਤਰ ਪਏ ਸੀ।
ਅੱਛਾ
ਹਾਂਜੀ,
ਉਹ ਦਾਤਰ ਵਗੈਰਾ ਆਪ ਨਾਲ ਲੈ ਕੇ ਆਏ ਸੀਗੇ?
ਅੱਛਾ ਤੇ
ਹਾਂ, ਉਹ ਆਪ ਨਾਲ ਲੈ ਗਿਆ ਸੀ।
ਅੱਛਾ ਜੀ।
ਹਾਂਜੀ, ਉੱਥੋਂ
ਕਿੰਨੇ?
ਫਿਰ ਉੱਥੇ ਇੱਕਦਮ ਡਰ ਵਾਲਾ ਮਾਹੌਲ ਪੈਦਾ ਹੋ ਗਿਆ ਹੋਣਾ ਜਦੋਂ ਇਸ ਤਰ੍ਹਾਂ ਇੰਨੇ ਬੰਦੇ ਪੈ ਗਏ।
ਪੁਲਿਸ ਨੇ ਚੁੱਕੇ ਆ। ਵੀਰੇ, ਡਰ ਵਾਲਾ ਮੌਤ ਦੇ ਛੱਡੋ ਗੱਲ, ਸਾਨੂੰ ਬਹੁਤ ਡਰ ਪੈ ਗਿਆ ਇਸ ਗੱਲ ਦਾ।
ਅੱਛਾ ਜੀ।
ਸਾਨੂੰ ਹੋਰ ਬੰਦੇ ਵੀ ਹੈਗੇ ਜਿਹੜੇ ਸਾਨੂੰ ਡਰੀਏ, ਦਿਨੇ ਦੁਪਹਿਰੀ ਵੱਢ ਕੇ ਗਏ ਆ 2 ਵਜੇ। ਸਾਡਾ ਕੌਣ ਜ਼ਿੰਮੇਵਾਰ ਹੋਊਗਾ? ਸਾਨੂੰ ਵੀ ਵੱਢਦੇ ਨੇ।
ਨਹੀਂ, ਤੁਹਾਡੇ ਇੱਥੇ ਬੱਚੇ ਵੀ ਸੀਗੇ, ਜਨਾਨੀਆਂ ਵੀ ਸੀਗੀਆਂ, ਫਿਰ ਉੱਥੇ ਤਾਂ ਬਹੁਤ ਬੁਰੀ ਤਰ੍ਹਾਂ ਹਾਹੋਕਾਰ ਮੱਚ ਗਈ ਹੋਣੀ।
ਬੱਚੇ ਵੀ ਹੈਗੇ ਸੀ, ਜਨਾਨੀ ਵੀ ਹੈਗੀ। ਬਹੁਤ ਬੁਰਾ ਮੈਂ ਕਿਹਾ ਕੋਈ ਛੱਡਿਆ ਕੋਈ ਨਹੀਂ, ਗੁੰਡਾਗਰਦੀ ਇਤਨੀ ਆ ਗਈ, ਮੈਂ ਜੋ ਉੱਥੋਂ ਆ ਕੇ ਜਾ ਕੇ ਜੈਂਟਕ ਤੋਂ ਆ ਕੇ ਇੱਥੇ ਆਣ ਕੇ ਵੱਢਿਆ ਉਹਨਾਂ ਨੇ।
ਇੱਥੇ ਜੀ ਅੱਜ ਇੱਕ ਇੰਸੀਡੈਂਟ ਹੋਇਆ ਤੇ ਇੱਥੇ ਹਰੀਮ ਸਿੰਘ ਨਾਂ ਦੇ ਸੀਗੇ, ਸਨ ਆਫ ਜੱਗੂ ਗੁੱਜਰ। ਇੱਥੇ ਪੈਟਰੋਲ ਪੰਪ ਹੈ ਰਿਲਾਇੰਸ ਦਾ, ਇਹਦੀ ਬੈਕ ਸਾਈਡ ਤੇ ਡੇਰੇ ਤੇ ਬੈਠੇ ਹੋਏ ਸੀਗੇ। ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਕਿਸੇ ਬੰਦਿਆਂ ਨੇ ਇਹਨਾਂ ਤੇ ਅਟੈਕ ਕੀਤਾ ਤੇ ਉਹਨਾਂ ਦੀ ਡੈਥ ਹੋ ਗਈ ਹੈ। ਬੋਡੀ ਮੋਰਚਰੀ ਆਈ ਹੈ ਜੀ, ਪਰਿਵਾਰ ਦੇ ਬਿਆਨ ਲੈ ਕੇ ਕਾਰਵਾਈ ਕਰਾਂਗੇ।